ਜਲਦੀ ਜੱਲਾਦ ਬੁਲਾਓ, ਇਸ ਦੀ ਖੋਪੜੀ ਲਾਹ ਦਿਓ। ਮੈਂ ਇਸ ਦੇ ਸਿਰ ਤੇ ਕੇਸ ਵੇਖਣਾ ਨਹੀਂ ਚਾਹੁੰਦਾ।
ਕਿਉਂ ਜ਼ਕਰੀਆ ਖਾਨ, ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ? ਮੇਰੀ ਸਿੱਖੀ ਕੇਸਾਂ ਨਾਲ ਤੋੜ ਨਿਭੇਗੀ। ਪੂਰੇ ਗੁਰੂ ਦੇ ਸਿੱਖ ਦਾ ਬਚਨ ਪੂਰਾ ਹੁੰਦਾ ਅੱਜ ਦੁਨੀਆ ਦੇਖੇਗੀ ਤੇ ਤੇਰਾ ਮੂੰਹ ਦੀਨ ਦੁਨੀਆ ਵਿੱਚ ਕਾਲਾ ਹੋਵੇਗਾ।
ਹੁਕਮ ਦੀ ਤਾਮੀਲ ਹੋ।
ਸਤਿਗੁਰ ਆਗੇ ਸੀਸ ਭੇਟ ਦਿਉ, ਜੇ ਸਤਿਗੁਰ ਸਾਚੇ ਭਾਵੈ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਕੀ ਕਰ ਰਹੇ ਹੋ?
ਤੇਰਾ ਖੋਪੜ ਉਤਾਰਿਆ ਜਾਣਾ ਹੈ। ਜਦ ਰੰਬੀ ਤੇਰੇ ਸਿਰ ਵਿੱਚ ਖੁੱਭੇਗੀ, ਦਰਦ ਨਾਲ ਤੜਫੇਗਾ, ਸਾਡੇ ਕੰਮ 'ਚ ਵਿਘਨ ਪਾਏਗਾ।
ਪਿਆਰਿਓ, ਮੈਂ ਸਿੰਘ ਹਾਂ, ਕੋਈ ਭੇਡ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗੇ ਹੋ। ਅੱਜ ਮੇਰਾ ਆਪਣੇ ਇਸ਼ਕ ਤੋਂ ਕੁਰਬਾਨ ਹੋਣ ਦਾ ਸੁਭਾਗ ਭਰਿਆ ਦਿਨ ਹੈ। ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਿਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।